ਵੱਡੇ ਭਰਾ ਦੀ ਸਾਰੀ ਉਮਰ ਦੀ ਕਮਾਈ ਖਾ ਗਿਆ ਛੋਟਾ ਭਰਾ। ਵੱਡਾ ਭਰਾ ਜਦੋਂ ਪੰਦਰਾਂ ਸਾਲਾਂ ਬਾਅਦ ਇੰਗਲੈਂਡ ਤੋਂ ਮੁੜਿਆ ਤਾਂ ਛੋਟੇ ਭਰਾ ਨੇ ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਬਾਈ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਇਹ ਬਾਈ ਹੋਰੀ ਦੋ ਭਰਾ ਸੀ ਤੇ ਇੱਕ ਇਹਨਾਂ ਦੀ ਵੱਡੀ ਭੈਣ ਸੀਗੀ। ਬਾਈ ਦੇ ਫਾਦਰ ਸਾਹਿਬ ਕੋਲੇ ਅੱਠ ਕਿੱਲੇ ਜ਼ਮੀਨ ਦੇ ਸੀਗੇ। ਜ਼ਮੀਨ ਅੱਠ ਕਿੱਲੇ ਜੀਟੀ ਰੋਡ ਨਾਲ ਲੱਗਦੀ ਸੀ, ਪਰ ਅਫਸੋਸ ਦੀ ਗੱਲ ਇਹ ਸੀਗੀ ਕਿ ਅੱਠਾਂ ਵਿੱਚੋਂ ਫਸਲ ਸਿਰਫ ਪੰਜ ਕਿੱਲਿਆਂ ਦੇ ਵਿੱਚ ਹੁੰਦੀ ਸੀ, ਤਿੰਨ ਕਿੱਲਿਆਂ ਦੇ ਵਿੱਚ ਸੇਮ ਸੀਗੀ। ਬਾਈ ਕਹਿੰਦਾ ਜਿਹੜੇ ਪੰਜਾਂ ਕਿੱਲਿਆਂ ਦੇ ਵਿੱਚ ਫਸਲ ਹੁੰਦੀ ਸੀ, ਉਹਨਾਂ 'ਚ ਵੀ ਕੋਈ ਬਾਹਲਾ ਵਧੀਆ ਝਾੜ ਨਹੀਂ ਦਿੰਦੀ ਸੀ ਫਸਲ, ਵੀ ਉਹਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਹੀ ਚੱਲਦਾ ਸੀ, ਮਸਾਂ ਰੋਟੀ ਹੀ ਪੂਰੀ ਹੁੰਦੀ ਸੀ। ਕਹਿੰਦਾ ਹੁਣ ਉਧਰੋਂ ਭੈਣ ਜਵਾਨ ਹੋ ਚੁੱਕੀ ਸੀ, ਭੈਣ ਦਾ ਵੀ ਵਿਆਹ ਕਰਨਾ ਸੀਗਾ। ਚਲੋ ਜੀ, ਮੇਰੇ ਫਾਦਰ ਸਾਹਿਬ ਨੇ ਕੀ ਕੀਤਾ, ਇੱਕ ਕਿੱਲੇ ਦੀ ਰਜਿਸਟਰੀ ਸਾਡੇ ਆੜ੍ਹਤੀਏ ਨੂੰ ਕਰਾਤੀ। ਜਿੰਨੇ ਕ ਪੈਸੇ ਸਾਡੇ ਆੜ੍ਹਤੀਏ ਨੇ ਦਿੱਤੇ, ਕਹਿੰਦਾ ਕਹਿੰਦਾ ਜਿੰਨੇ ਕ ਜੋਗੇ ਸੀ ਭੈਣ ਦਾ ਵਿਆਹ ਕਰਤਾ। ਕਹਿੰਦਾ ਹੁਣ ਪਿੱਛੇ ਜਿਹਦੀ ਫਸਲ ਹੁੰਦੀ ਸੀ ਉਹ ਸਿਰਫ ਚਾਰ ਕਿੱਲੇ ਜ਼ਮੀਨ ਰਹਿ ਗਈ ਸੀਗੀ। ਕਹਿੰਦਾ ਉਹਨਾਂ ਚਾਰਾਂ ਕਿੱਲਿਆਂ 'ਚ ਵੀ ਕਹਿੰਦਾ ਰੋਟੀ ਦਾ ਗੁਜ਼ਾਰਾ ਵੀ ਬਹੁਤ ਔਖਾ ਹੋ ਗਿਆ ਸੀ। ਕਹਿੰਦਾ ਕਹਿੰਦਾ ਚਲੋ ਜੀ, ਮੈਂ ਕੀ ਕੀਤਾ, ਮੈਂ ਫੈਸਲਾ ਕੀਤਾ ਵੀ ਆਪਾਂ ਐਂ ਕਰਦੇ ਆਂ ਵੀ ਜਿਹੜੀ ਸੱਤ ਕਿੱਲੇ ਜ਼ਮੀਨ ਰਹਿ ਗਈ ਸਾਰੀ ਵੇਚ ਦਿੰਨੇ ਆ। ਵੇਚ ਕੇ ਤੇ ਮੈਂ ਆਪਦੇ ਭਰਾ ਨੂੰ ਕਿਹਾ ਵੀ ਮੈਂ ਕਿਸੇ ਚੰਗੀ ਕੰਟਰੀ ਵਿੱਚ ਜਾਣਾ, ਇੰਗਲੈਂਡ 'ਚ ਜਾਣਾ, ਤੇ ਮੈਂ ਉਧਰੋਂ ਕਮਾਈ ਕਰੂੰਗਾ ਤੇ ਆਪਾਂ ਕਿਸੇ ਚੰਗੇ ਪਿੰਡ ਦੇ ਵਿੱਚ ਹੋਰ ਜ਼ਮੀਨ ਬਣਾ ਲਾਂਗੇ। ਕਿਉਂਕਿ ਕਹਿੰਦਾ ਹੁਣ ਸਾਡੀ ਸੇਮ ਵਾਲੀ ਜ਼ਮੀਨ ਸੀ, ਉਹ ਸਸਤੀ ਵਿਕਣੀ ਸੀਗੀ। ਜੇ ਉਹ ਜ਼ਮੀਨ ਵੇਚ ਕੇ ਕਿਸੇ ਹੋਰ ਪਿੰਡ 'ਚ ਜ਼ਮੀਨ ਲੈਂਦੇ ਤੇ ਸਾਡੀ ਜ਼ਮੀਨ ਕਹਿੰਦਾ ਅੱਧੀ ਰਹਿ ਜਾਣੀ ਸੀਗੀ ਦੋਵਾਂ ਭਰਾਵਾਂ ਦੀ। ਕਹਿੰਦਾ ਮੈਂ ਸੋਚਿਆ ਵੀ ਚੱਲ ਇੰਗਲੈਂਡ ਜਾਣਾ, ਵੀ ਮੈਂ ਉਧਰ ਜਾ ਕੇ ਪੱਕਾ ਪੁੱਕਾ ਹੋ ਜਾਊਂਗਾ, ਤੂੰ ਇੱਧਰ ਰਹੀ ਚੱਲੀ ਹਨਾ, ਵੀ ਚੱਲ ਨਾਲੇ ਜ਼ਮੀਨ ਹੋਰ ਬਣ ਜਾਊਗੀ। ਕਹਿੰਦਾ ਉਦੋਂ ਕਹਿੰਦਾ ਚੰਗੀ ਜ਼ਮੀਨ ਦਾ ਰੇਟ ਦੋ ਲੱਖ ਰੁਪਈਆ ਸੀਗਾ। ਕਹਿੰਦਾ ਮੇਰੇ ਦਿਲ 'ਚ ਇਹ ਗੱਲ ਸੀ ਵੀ ਮੈਂ ਇੰਗਲੈਂਡ ਚਲਾ ਜਾਊਂਗਾ, ਵੀ ਦੋ ਢਾਈ ਲੱਖ ਇੰਗਲੈਂਡ ਦੇ ਵਿੱਚ ਕਹਿੰਦਾ ਮੈਂ ਸੁਣਿਆ ਵੀ ਬਣ ਜਾਂਦਾ, ਵੀ ਚੱਲ ਮੈਂ ਖਰਚਾ ਖੁਰਚਾ ਕੱਢ ਕੇ ਦੋ ਲੱਖ ਰੁਪਏ ਬਣਾਇਆ ਕਰੂੰਗਾ, ਵੀ ਮੈਂ ਆਏ ਮਹੀਨੇ ਨਹੀਂ ਤੇ ਦੋ ਮਹੀਨੇ ਬਾਅਦ ਕਿੱਲਾ ਜ਼ਮੀਨ ਦਾ ਖਰੀਦੀ ਜਾਊਂਗਾ, ਵੀ ਮੈਂ ਤਾਂ ਸਾਲ ਦੇ ਵਿੱਚ ਖਰੀਦ ਲੂੰਗਾ ਘੱਟੋ ਘੱਟ ਪੰਜ ਸੱਤ ਕਿੱਲੇ ਘੱਟੋ ਘੱਟ। ਕਹਿੰਦਾ ਚਲੋ ਜੀ, ਮੈਂ ਕੀ ਕੀਤਾ ਵੀ ਮੈਂ ਉਹਦੇ ਭਰਾ ਨਾਲ ਸਲਾਹ ਕੀਤੀ ਤੇ ਕਹਿੰਦਾ ਮੇਰੇ ਭਰਾ ਨੇ ਮੈਨੂੰ ਠੋਕ ਕੇ ਜਵਾਬ ਦੇ ਦਿੱਤਾ ਵੀ ਮੈਂ ਤਾਂ ਬਈ ਆਪਦੇ ਹਿੱਸੇ ਦੀ ਜ਼ਮੀਨ ਨਹੀਂ ਵੇਚਣੀ, ਵੀ ਤੂੰ ਭਰਾਵਾ ਵੇਚਣੀ ਤਾਂ ਵੇਚ ਲਾ। ਮੈਂ ਸੋਚਿਆ ਵੀ ਚੱਲ ਮੈਂ ਭਰਾ ਵੇਚ ਲੈਣਾ। ਮੈਂ ਆਪਦੇ ਹਿੱਸੇ ਦੀ ਕਹਿੰਦਾ ਸਾਢੇ ਤਿੰਨ ਕਿੱਲੇ ਜ਼ਮੀਨ ਵੇਚਤੀ। ਕਹਿੰਦਾ ਹੁਣ ਜਿੰਨੇ ਕੁ ਮੇਰੇ ਕੋਲ ਪੈਸੇ ਸੀ ਉਹਦੇ ਨਾਲ ਮੈਂ ਕਹਿੰਦਾ ਇੰਗਲੈਂਡ ਤਾਂ ਜਾ ਨਹੀਂ ਸਕਦਾ ਸੀਗਾ। ਕਹਿੰਦਾ ਮੈਂ ਫਿਰ ਮੈਂ ਦੁਬਈ ਚਲਾ ਗਿਆ। ਕਹਿੰਦਾ ਭਰਾਵਾ ਮੈਂ ਦੁਬਈ ਜਾ ਕੇ ਉਧਰ ਹੋਰ ਕੰਮ ਕਾਰ ਕਰਨ ਲੱਗ ਗਿਆ, ਹੌਲੀ ਹੌਲੀ ਟਰੱਕ ਦਾ ਲਾਇਸੈਂਸ ਬਣਾ ਲਿਆ, ਟਰਾਲਾ ਚਲਾਉਣ ਲੱਗ ਗਿਆ। ਕਹਿੰਦਾ ਕਹਿੰਦਾ ਚਾਰ ਸਾਲ ਮੈਂ ਉੱਥੇ ਦੱਬ ਕੇ ਮਿਹਨਤ ਕੀਤੀ, ਪੈਸੇ ਪੂਸੇ ਜੋੜ ਕੇ ਕਹਿੰਦਾ ਫਿਰ ਮੈਂ ਦੋ ਨੰਬਰ ਦੇ ਵਿੱਚ ਇੰਗਲੈਂਡ ਵੱਲ ਨਿਕਲ ਗਿਆ। ਕਹਿੰਦਾ ਸੰਨ ਦੋ ਹਜ਼ਾਰ ਦੋ ਦੇ ਵਿੱਚ ਮੈਂ ਇੰਗਲੈਂਡ ਪਹੁੰਚ ਗਿਆ ਸੀ। ਕਹਿੰਦਾ ਕਹਿੰਦਾ ਉਦੋਂ ਆਪਣੇ ਪੰਜਾਬ ਦੇ ਵਿੱਚ ਜ਼ਮੀਨ ਦਾ ਰੇਟ ਹੋਣਾ ਕਹਿੰਦਾ ਦੋ ਢਾਈ ਲੱਖ ਰੁਪਈਆ ਮਸਾਂ। ਕਹਿੰਦਾ ਚਲੋ ਜੀ, ਮੈਂ ਇੰਗਲੈਂਡ ਵਿੱਚ ਜਾ ਕੇ ਕੰਮ ਕਾਰ ਕਰਨਾ ਸ਼ੁਰੂ ਕਰਤਾ। ਕਹਿੰਦਾ ਦੋ ਤਿੰਨ ਮਹੀਨੇ ਦੇ ਵਿੱਚ ਮੇਰਾ ਕੰਮ ਪੂਰਾ ਉਧਰ ਵਧੀਆ ਸੈੱਟ ਹੋ ਗਿਆ ਸੀ। ਕਹਿੰਦਾ ਕਹਿੰਦਾ ਮੈਂ ਮਹੀਨੇ ਦਾ ਢਾਈ ਲੱਖ ਰੁਪਈਆ ਕਮਾਉਣ ਲੱਗ ਗਿਆ, ਖਰਚਾ ਖੁਰਚਾ ਕੱਢ ਕੇ। ਕਹਿੰਦਾ ਮੈਂ ਇੱਕ ਸੱਤਰ, ਇੱਕ ਸੱਠ, ਕਦੇ ਡੇਢ ਲੱਖ ਰੁਪਈਆ ਪੰਜਾਬ ਆਪਣੇ ਮਾਂ ਪਿਓ ਨੂੰ ਭੇਜਣ ਲੱਗ ਗਿਆ। ਕਹਿੰਦਾ ਕਿਉਂਕਿ ਮੈਂ ਘਰ ਤੋਂ ਦੂਰ ਜਾ ਚੁੱਕਿਆ ਸੀਗਾ, ਜਿਹੜੇ ਮਾੜੇ ਮੋਟੇ ਗਿਲੇ ਸ਼ਿਕਵੇ ਸੀ ਕਹਿੰਦਾ ਉਹ ਸਾਰੇ ਮਿਟ ਚੁੱਕੇ ਸੀ, ਕਿਉਂਕਿ ਦੂਰ ਜਾ ਕੇ ਤੁਹਾਨੂੰ ਪਤਾ ਵੀ ਬੰਦੇ ਦਾ ਗਿਲਾ ਸ਼ਿਕਵਾ ਕੋਈ ਰਹਿੰਦਾ ਨਹੀਂਗਾ। ਕਹਿੰਦਾ ਉਹਨੇ ਟਾਈਮ ਤੱਕ ਸਾਡੇ ਪਿੰਡ ਚੋਂ ਸੇਮ ਵੀ ਕਹਿੰਦਾ ਨਿਕਲ ਚੁੱਕੀ ਸੀ। ਕਹਿੰਦਾ ਸੇਮ ਸੂਮ ਸਾਡੇ ਪੈਲੀਆਂ ਚੋਂ ਨਿਕਲ ਗਈ ਸੀਗੀ, ਮਾੜੀ ਮੋਟੀ ਕਹਿੰਦਾ ਫਸਲ ਵਧੀਆ ਹੋਣ ਲੱਗ ਗਈ ਸੀ। ਕਹਿੰਦਾ ਚਲੋ ਜੀ, ਮੈਨੂੰ ਜਿੰਨੇ ਪੈਸੇ ਖਰਚਾ ਕੱਢ ਕੇ ਬਚਿਆ ਕਰਨੇ ਮੈਂ ਆਪਦੇ ਮਾਂ ਪਿਓ ਤੇ ਭਰਾ ਨੂੰ ਇੱਧਰ ਭੇਜ ਦਿਆ ਕਰਨੇ। ਮੈਂ ਆਪਦੇ ਭਰਾ ਨੂੰ ਕਿਹਾ ਵੀ ਐਂ ਕਰ ਵੀ ਤੂੰ ਜ਼ਮੀਨ ਬਣਾਈ ਚੱਲ, ਵੀ ਮੈਂ ਇੱਧਰੋਂ ਕਮਾਈ ਕਰਕੇ ਭੇਜੀ ਜਾਂਦਾ, ਤੇ ਰਜਿਸਟਰੀ ਕਹਿੰਦਾ ਆਪਣੇ ਦੋਵਾਂ ਦੇ ਨਾਂ ਕਰਾ ਲਿਆ ਕਰ, ਕੋਈ ਚੱਕਰ ਨਹੀਂ, ਵੀ ਮੈਂ ਤਾਂ ਹੁਣ ਇੰਗਲੈਂਡ ਆ ਗਿਆ, ਮੈਂ ਤਾਂ ਇੱਥੇ ਵਿਆਹ ਵੀ ਕਰਾ ਕੇ ਪੱਕਾ ਹੋ ਜਾਊਂ, ਕਿਸੇ ਨਾ ਕਿਸੇ ਤਰੀਕੇ ਸੈੱਟ ਹੋ ਜਾਊਂਗਾ ਹਨਾ।
ਵੀ ਜ਼ਮੀਨ ਆਪਣੀ ਅੱਧੋ ਅੱਧ ਬਣਾ ਲਾ, ਕੋਈ ਚੱਕਰ ਵਾਲੀ ਗੱਲ ਨਹੀਂ। ਕਹਿੰਦਾ ਕਹਿੰਦਾ ਮੈਂ ਉਹਦੇ ਭਰਾ ਨੂੰ ਇਹ ਗੱਲ ਕਹਿ ਤੀ ਸੀਗੀ। ਕਹਿੰਦਾ ਜਦੋਂ ਮੈਨੂੰ ਇੰਗਲੈਂਡ ਗਏ ਨੂੰ ਚਾਰ ਸਾਲ ਹੋ ਗਏ ਸੀਗੇ, ਚਲੋ ਜੀ, ਕਹਿੰਦੀ ਮੇਰੀ ਮਾਂ ਵੀ ਚੜ੍ਹਾਈ ਕਰ ਗਈ। ਕਹਿੰਦਾ ਮੈਂ ਹੁਣ ਮਾਂ ਦੇ ਸੰਸਕਾਰ ਤੇ ਕਿੱਥੇ ਆਉਣ ਜੋਗਾ ਸੀ, ਕਿਉਂਕਿ ਮੈਂ ਤਾਂ ਗਿਆ ਹੀ ਦੋ ਨੰਬਰ 'ਚ ਸੀ, ਮੈਂ ਤਾਂ ਕੱਚਾ ਸੀ ਕਹਿੰਦਾ ਉੱਥੇ। ਕਹਿੰਦਾ ਚਲੋ ਜੀ, ਮੈਂ ਕੰਮ ਕਰੀ ਗਿਆ ਕਰੀ ਗਿਆ, ਮੇਰਾ ਭਰਾ ਕਹਿੰਦਾ ਜ਼ਮੀਨ ਜਮੂਨ ਲਈ ਗਿਆ। ਕਹਿੰਦਾ ਹੌਲੀ ਹੌਲੀ ਪੰਜਾਬ ਦੇ ਜ਼ਮੀਨਾਂ ਦੇ ਰੇਟ ਵੀ ਕਹਿੰਦਾ ਬਹੁਤ ਜ਼ਿਆਦਾ ਵੱਧ ਚੁੱਕੇ ਸੀਗੇ। ਕਹਿੰਦਾ ਮੈਂ ਉੱਥੇ ਕੁੜੀ ਕਾੜੀ ਵੀ ਲੱਭਦਾ ਰਿਹਾ ਵੀ ਚਲੋ ਕੋਈ ਮੈਨੂੰ ਕੁੜੀ ਲੱਭ ਜੂਗੀ, ਮੈਂ ਉਹਦੇ ਨਾਲ ਵਿਆਹ ਕਰਾ ਲੂੰਗਾ, ਵੀ ਚਲ ਪੱਕਾ ਹੋ ਜਾਊਗਾ। ਪੰਦਰਾਂ ਸਾਲਾਂ ਦੇ ਵਿੱਚ ਮੈਂ ਕਹਿੰਦਾ ਛੇ ਕਿੱਲੇ ਸਾਢੇ ਛੇ ਕਿੱਲੇ ਕਹਿੰਦਾ ਜ਼ਮੀਨ ਦੇ ਬਣਾ ਲਏ ਸੀ। ਕਹਿੰਦਾ ਉਦੋਂ ਕਹਿੰਦਾ ਮੈਂ ਤਰਤਾਲੀ ਚੁਤਾਲੀ ਸਾਲ ਦਾ ਹੋਇਆ ਪਿਆ ਸੀਗਾ। ਚਲੋ ਜੀ, ਮੈਂ ਆਪਦੇ ਛੋਟੇ ਭਰਾ ਦਾ ਵਿਆਹ ਵੀ ਕਰਤਾ ਵੀ ਚੱਲ ਮੈਂ ਤਾਂ ਹੁਣ ਇੱਧਰ ਆ, ਵੀ ਤੂੰ ਵਿਆਹ ਕਰਾ ਲਾ। ਵਿਆਹ ਦਾ ਸਾਰਾ ਖਰਚਾ ਵੀ ਮੈਂ ਕੀਤਾ, ਬੜੀ ਰੀਝ ਨਾਲ ਭਰਾ ਦਾ ਵਿਆਹ ਕੀਤਾ। ਕਹਿੰਦਾ ਕਹਿੰਦਾ ਪੰਦਰਾਂ ਸਾਲਾਂ ਬਾਅਦ ਇੱਕ ਦਿਨ ਕਲਹਿਣਾ ਇਹੋ ਜਿਹਾ ਚੜਿਆ ਵੀ ਮੈਂ ਕੰਮ ਤੇ ਚੱਲਿਆ ਸੀਗਾ। ਕਹਿੰਦਾ ਕੰਮ ਤੇ ਜਦੋਂ ਮੈਂ ਗਿਆ ਤੇ ਉੱਥੇ ਕਹਿੰਦਾ ਮੇਰਾ ਪੈਰ ਤਿਲਕ ਗਿਆ, ਕਹਿੰਦਾ ਤੇ ਮੈਂ ਡਿੱਗ ਪਿਆ, ਮੇਰੇ ਲੱਕ 'ਚ ਕਹਿੰਦਾ ਸੱਟ ਲੱਗ ਗਈ। ਕਹਿੰਦਾ ਪੰਦਰਾਂ ਵੀਹ ਦਿਨ ਮੈਂ ਰੈਸਟ ਤੇ ਰਿਹਾ। ਜਦੋਂ ਕਹਿੰਦਾ ਮੈਂ ਠੀਕ ਹੋ ਕੇ ਕੰਮ ਤੇ ਜਾਇਆ ਕਰਾਂ, ਕੰਮ ਕਰਿਆ ਕਰਾਂ, ਕਹਿੰਦਾ ਮੇਰੇ ਲੱਕ ਦੇ ਵਿੱਚ ਇੰਨਾ ਕੁ ਦਰਦ ਹੋਇਆ ਕਰੇ ਵੀ ਮੇਰੇ ਤੋਂ ਕੰਮ ਨਾ ਹੋਇਆ ਕਰੇ। ਕਹਿੰਦਾ ਮੈਂ ਕਿਹਾ ਯਾਰ ਆਹ ਤਾਂ ਬੜਾ ਸਿਆਪਾ ਪਿਆ ਵੀ ਇੱਕ ਤਾਂ ਮੈਂ ਹੈਗਾ ਕੱਚਾ, ਉੱਤੋਂ ਮੇਰੇ ਲੱਕ 'ਚ ਦਰਦ ਰਹਿਣ ਲੱਗ ਗਿਆ, ਵੀ ਹੁਣ ਮੈਂ ਕਰਾਂ ਤੇ ਕਰਾਂ ਕੀ, ਨਾ ਮੇਰੇ ਕੋਲ ਕੰਮ ਹੋਵੇ ਤੇ ਨਾ ਮੈਂ ਉੱਥੇ ਰਹਿਣ ਜੋਗਾ, ਨਾ ਕਹਿੰਦਾ ਵੀ ਇੱਧਰ ਆਉਣ ਜੋਗਾ, ਵੀ ਮੈਂ ਕਰਾਂ ਤੇ ਕਰਾਂ ਕੀ, ਨਾ ਉਧਰੋਂ ਕਹਿੰਦਾ ਮੈਂ ਕੱਚਾ ਸੀਗਾ। ਕਹਿੰਦਾ ਚਲੋ ਜੀ, ਮੈਂ ਕੁੜੀ ਕੜੀ ਲੱਭਣ ਦੀ ਬਹੁਤ ਕੋਸ਼ਿਸ਼ ਕਰਦਾ ਰਿਹਾ, ਪਰ ਮੈਨੂੰ ਕੁੜੀ ਕੋਈ ਲੱਭੀ ਨਹੀਂ ਜਿਹਦੇ ਨਾਲ ਮੈਂ ਵਿਆਹ ਕਰਾ ਕੇ ਪੱਕਾ ਹੋ ਜਾ, ਕਹਿੰਦਾ ਕਿਉਂਕਿ ਵਿਆਹ ਤੋਂ ਬਿਨਾਂ ਮੈਂ ਉੱਥੇ ਪੱਕਾ ਨਹੀਂ ਹੋ ਸਕਦਾ ਸੀ ਇੰਗਲੈਂਡ ਦੇ ਵਿੱਚ। ਕਹਿੰਦਾ ਮੈਂ ਪੰਦਰਾਂ ਸਾਲਾਂ ਬਾਅਦ ਆਪਣੇ ਭਰਾ ਨੂੰ ਕਿਹਾ ਵੀ ਯਾਰ ਵੀ ਮੇਰਾ ਤਾਂ ਲੱਕ ਬਹੁਤ ਦਰਦ ਕਰਦਾ, ਵੀ ਮੈਂ ਕੀ ਕਰਾਂ, ਵੀ ਮੈਂ ਤਾਂ ਕੱਚਾ, ਵੀ ਮੈਂ ਇੱਧਰ ਆ ਜਾ। ਕਹਿੰਦਾ ਅੱਗੋਂ ਮੇਰੇ ਭਰਾ ਨੇ ਕੋਈ ਵੀ ਗੱਲ ਦਾ ਸੁਰ ਜਵਾਬ ਮੈਨੂੰ ਦਿੱਤਾ ਨਹੀਂ। ਕਹਿੰਦਾ ਕਹਿੰਦਾ ਮੈਂ ਉਹਦੇ ਪਿਓ ਨਾਲ ਗੱਲ ਕੀਤੀ ਤਾਂ ਮੇਰਾ ਪਿਓ ਕਹਿੰਦਾ ਵੀ ਦੇਖ ਲੈ ਭਾਈ, ਜਿਵੇਂ ਕਰਨੀ ਹੈ ਕਰਨੀ ਹੈ ਕਰ ਲੈ, ਤੇਰੀ ਮਰਜ਼ੀ ਆ। ਕਹਿੰਦਾ ਮੇਰਾ ਪਿਓ ਵੀ ਮੇਰੇ ਭਰਾ ਦੀ ਬੋਲੀ ਬੋਲਦਾ ਸੀਗਾ, ਕਹਿੰਦਾ ਪਰ ਮੈਨੂੰ ਨਹੀਂ ਸੀ ਪਤਾ ਵੀ ਇਹ ਕੀ ਬੋਲ ਰਹੇ ਆ। ਕਹਿੰਦਾ ਚਲੋ ਜੀ, ਮੈਂ ਤਿੰਨ ਚਾਰ ਮਹੀਨੇ ਔਖੇ ਸੌਖੇ ਨੇ ਤੇ ਹੋਰ ਕੱਟੇ, ਪਰ ਕਹਿੰਦਾ ਲੱਕ ਦੇ ਦਰਦ ਨੇ ਕਹਿੰਦਾ ਮੇਰੀ ਜਾਨ ਕੱਢ ਲਈ, ਵੀ ਮੈਨੂੰ ਰਹਿਣਾ ਉੱਥੇ ਔਖਾ ਹੋ ਗਿਆ। ਕਹਿੰਦਾ ਚਲੋ ਜੀ, ਫਿਰ ਮੈਂ ਪੰਜਾਬ ਵੱਲ ਤੁਰ ਪਿਆ। ਮੈਂ ਦਿੱਲੀ ਆ ਗਿਆ, ਦਿੱਲੀ ਮੈਂ ਗੱਡੀ ਕਿਰਾਏ ਤੇ ਕੀਤੀ, ਮੈਂ ਘਰੇ ਆਇਆ। ਕਹਿੰਦਾ ਜੇ ਮੈਂ ਘਰੇ ਆਇਆ, ਕਹਿੰਦਾ ਨਾ ਤਾਂ ਮੇਰਾ ਪਿਓ ਮੈਨੂੰ ਚੱਜ ਤਰ੍ਹਾਂ ਮਿਲਿਆ, ਨਾ ਕਹਿੰਦਾ ਮੇਰਾ ਭਰਾ ਮੈਨੂੰ ਚੱਜ ਤਰ੍ਹਾਂ ਮਿਲਿਆ। ਕਹਿੰਦਾ ਭਰਜਾਈ ਨੇ ਵੀ ਮੱਥੇ ਤੇ ਵੱਟ ਪਾ ਕੇ ਸਤਿ ਸ੍ਰੀ ਅਕਾਲ ਬੁਲਾਤੀ। ਕਹਿੰਦਾ ਕਹਿੰਦਾ ਲਗਭਗ ਮੈਂ ਚਾਰ ਸਾਲ ਦੁਬਈ ਚ ਗਾਲੇ, ਪੰਦਰਾਂ ਸਾਲ ਇੰਗਲੈਂਡ ਚ, ਕਹਿੰਦਾ ਉੱਨੀ ਸਾਲਾਂ ਬਾਅਦ ਮੈਂ ਘਰੇ ਆਇਆ ਸੀ। ਕਹਿੰਦਾ ਜਦੋਂ ਘਰੇ ਮੈਂ ਮਹੀਨਾ ਕਰਿਆ, ਕਹਿੰਦਾ ਮਹੀਨੇ ਕੁ ਦੇ ਵਿੱਚ ਮੈਨੂੰ ਘਰ ਦੇ ਸਾਰੇ ਤੌਰ ਤਰੀਕੇ ਪਤਾ ਲੱਗ ਚੁੱਕੇ ਸੀ ਵੀ ਯਾਰ ਇਹ ਮੈਨੂੰ ਇੱਥੇ ਚੰਗਾ ਨਹੀਂ ਸਮਝ ਰਹੇ। ਤਾਂ ਮੈਂ ਉਹਦੇ ਭਰਾ ਨੂੰ ਕਿਹਾ ਵੀ ਜਿਹੜੀ ਆਪਣੀ ਜ਼ਮੀਨ ਦੀ ਰਜਿਸਟਰੀ ਨੇ ਵੀ ਉਹ ਲਿਆ ਕਿੱਥੇ ਨੇ। ਕਹਿੰਦਾ ਅੱਗੋਂ ਮੇਰਾ ਭਰਾ ਕਹਿੰਦਾ ਵੀ ਦੇਨਾ ਦੇਨਾ ਕੋਈ ਗੱਲ ਨਹੀਂ। ਕਹਿੰਦਾ ਇੱਕ ਦਿਨ ਲੱਭਦੇ ਰਹੇ, ਕਹਿੰਦਾ ਨਹੀਂ ਲੱਭਦੀ ਨਹੀਂ, ਇੱਥੇ ਰੱਖੀਆਂ ਸੀ, ਇੱਥੇ ਰੱਖੀਆਂ ਸੀ, ਕਹਿੰਦਾ ਐਵੇਂ ਆਲੇ ਟੋਲੇ ਜਿਹੇ ਕਰੀ ਜਾਵੇ। ਕਹਿੰਦਾ ਕਹਿੰਦਾ ਚਲੋ ਜੀ, ਮੈਂ ਚਲ ਕੋਈ ਗੱਲ ਨਹੀਂ। ਕਹਿੰਦਾ ਚਲੋ ਮੈਂ ਆਪਦੇ ਲੱਕ ਦਾ ਕਹਿੰਦਾ ਇਲਾਜ ਲੂਜ ਕਰਾਉਣ ਲੱਗ ਗਿਆ। ਦੋ ਤਿੰਨ ਮਹੀਨੇ ਕਹਿੰਦਾ ਮੇਰਾ ਇਲਾਜ ਚ ਲੰਘ ਗਏ। ਕਹਿੰਦਾ ਚਲੋ ਜੀ, ਮੇਰਾ ਲੱਕ ਹੌਲੀ ਹੌਲੀ ਠੀਕ ਹੋਣ ਲੱਗ ਗਿਆ, ਦਰਦ ਹੌਲੀ ਠੀਕ ਹੋਣ ਲੱਗ ਗਿਆ। ਕਹਿੰਦਾ ਲਗਭਗ ਮੇਰੀ ਉਮਰ ਵੀ ਉਦੋਂ ਪੰਤਾਲੀ ਸਾਲ ਦੀ ਹੋ ਚੁੱਕੀ ਸੀ। ਕਹਿੰਦਾ ਕਹਿੰਦਾ ਫਿਰ ਇੱਕ ਦਿਨ ਮੈਂ ਸ਼ਹਿਰ ਗਿਆ ਤੇ ਮੈਂ ਉੱਥੇ ਫਰਦ ਕਢਾਈ। ਕਹਿੰਦਾ ਮੈਂ ਫਰਦ ਕਢਾ ਕੇ ਤੇ ਉੱਥੋਂ ਦੇਖੀ, ਕਹਿੰਦਾ ਤੇ ਫਰਦ ਤੇ ਕਹਿੰਦਾ ਮੇਰਾ ਨਾਂ ਹੀ ਨਾ ਕਿਤੇ ਬੋਲੇ। ਤੇ ਮੈਂ ਜਦੋਂ ਘਰੇ ਆਇਆ, ਮੈਂ ਉਹਦੇ ਭਰਾ ਨੂੰ ਪੁੱਛਿਆ ਵੀ ਮੇਰੀ ਜ਼ਮੀਨ ਹੈ ਕਿੱਥੇ, ਵੀ ਮੇਰਾ ਤਾਂ ਕਿਤੇ ਫਰਦ ਦੇ ਵਿੱਚੋਂ ਨਾਂ ਹੀ ਨਹੀਂ ਬੋਲਦਾ, ਚਲੋ ਰਜਿਸਟਰੀਆਂ ਨਹੀਂ ਲੱਭਦੀਆਂ ਕੋਈ ਗੱਲ ਨਹੀਂ ਹਨਾ, ਵੀ ਇਹ ਫਰਦ ਦੇ ਵਿੱਚ ਤਾਂ ਮੇਰਾ ਨਾਂ ਬੋਲੇ। ਜਦੋਂ ਕਹਿੰਦਾ ਮੈਂ ਭਰਾ ਨੂੰ ਪੁੱਛਿਆ ਤੇ ਕਹਿੰਦਾ ਅੱਗੋਂ ਮੇਰਾ ਭਰਾ ਮੈਨੂੰ ਪੁੱਠਾ ਸਿੱਧਾ ਬੋਲਣ ਲੱਗ ਗਿਆ, ਮੇਰੇ ਗਲ ਪੈ ਗਿਆ। ਕਹਿੰਦਾ ਕਹਿੰਦਾ ਮੇਰਾ ਪਿਓ ਵੀ ਕਹਿੰਦਾ ਮੇਰੇ ਗਲ ਪੈ ਗਿਆ। ਕਹਿੰਦਾ ਦੋਵਾਂ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢਤਾ ਵੀ ਤੇਰਾ ਇੱਥੇ ਹੈਗਾ ਕੀ ਆ, ਸਾਰਾ ਕੁਝ ਤਾਂ ਸਾਡਾ। ਕਹਿੰਦਾ ਕਹਿੰਦਾ ਬਾਈ ਮੈਂ ਮੋਟਰ ਤੇ ਆ ਗਿਆ ਤੇ ਮੋਟਰ ਤੇ ਬਹਿ ਕੇ ਕਹਿੰਦਾ ਬੜਾ ਰੋਇਆ। ਕਹਿੰਦਾ ਇੱਕ ਮੇਰਾ ਜੀ ਕਰੇ ਵੀ ਮੈਂ ਦਵਾਈ ਪੀ ਕੇ ਮਰ ਜਾਂ, ਕਦੇ ਮੇਰਾ ਜੀ ਕਰੇ ਮੈਂ ਫਾਹ ਲੈ ਕੇ ਮਰ ਜਾਂ। ਕਹਿੰਦਾ ਪਰ ਮੈਂ ਰੋਂਦਾ ਪਿੱਟਦਾ ਰਿਹਾ। ਕਹਿੰਦਾ ਭਰਾਵਾ, ਕਹਿੰਦਾ ਚਲੋ ਮੈਂ ਸ਼ਾਮ ਨੂੰ ਘਰੇ ਗਿਆ ਹਨਾ, ਜਿਵੇਂ ਦੀ ਉਹਨਾਂ ਨੇ ਮਾੜੀ ਮੋਟੀ ਰੋਟੀ ਦਿੱਤੀ, ਕਹਿੰਦਾ ਮੈਂ ਖਾ ਲਈ। ਕਹਿੰਦਾ ਕਹਿੰਦਾ ਫਿਰ ਮੈਨੂੰ ਪਤਾ ਲੱਗ ਚੁੱਕਿਆ ਸੀ ਵੀ ਬਈ ਇੱਥੇ ਹੁਣ ਰਹਿਣ ਦਾ ਕੋਈ ਫਾਇਦਾ ਨਹੀਂ ਹਨਾ, ਵੀ ਸਾਰਾ ਕੁਝ ਤਾਂ ਗਵਾ ਲਿਆ। ਉੱਨੀ ਸਾਲ ਆਪਦੀ ਜ਼ਿੰਦਗੀ ਦੇ ਲਾਤ ਤੇ ਘਰ ਦੇ ਹਾਲਾਤ ਠੀਕ ਕਰਨ ਲਈ, ਆਪਦੀ ਜ਼ਿੰਦਗੀ ਠੀਕ ਕਰਨ ਲਈ, ਆਪਦੇ ਭਰਾ ਦੀ ਜ਼ਿੰਦਗੀ ਠੀਕ ਕਰਨ ਲਈ, ਆਪਦੇ ਮਾਂ ਪਿਓ ਦੀ ਜ਼ਿੰਦਗੀ ਠੀਕ ਕਰਨ ਲਈ। ਪਰ ਉੱਨੀ ਸਾਲਾਂ ਬਾਅਦ ਵੀ ਕਹਿੰਦਾ ਮੈਂ ਸੋਚਿਆ ਵੀ ਪੱਲੇ ਕੱਖ ਨਹੀਂ ਰਹਿ ਗਿਆ ਹਨਾ, ਵੀ ਸਾਰੀ ਉਮਰ ਦੀ ਕਮਾਈ ਤਾਂ ਇਹ ਖਾ ਗਏ। ਕਹਿੰਦਾ ਭਰਾਵਾ ਫਿਰ ਮੈਂ ਕੀ ਸੋਚਿਆ ਵੀ ਜਿਹੜੇ ਮਾੜੇ ਮੋਟੇ ਪੈਸੇ ਕੋਲ ਆ ਉਹ ਪੈਸੇ ਲਾ ਕੇ ਕਹਿੰਦਾ ਮੈਂ ਦੁਬਈ ਆ ਗਿਆ। ਕਹਿੰਦਾ ਭਰਾਵਾ ਹੁਣ ਮੈਂ ਦੁਬਈ ਰਹਿਣਾ, ਇੱਥੇ ਕਹਿੰਦਾ ਟਰਾਲਾ ਚਲਾਉਣਾ ਭਰਾਵਾ। ਕਹਿੰਦਾ ਪਰ ਸੱਚ ਪੁੱਛੇ ਕਹਿੰਦਾ ਜੀਣ ਨੂੰ ਜਮਾਂ ਨਹੀਂ ਜੀ ਕਰਦਾ, ਕਹਿੰਦਾ ਮਨ ਜਮਾਂ ਪੱਥਰ ਹੋ ਗਿਆ ਬਾਈ। ਕਹਿੰਦਾ ਹੁਣ ਉਮਰ ਵੀ ਵੱਡੀ ਹੋਈ ਪਈ ਆ, ਨਾ ਹੁਣ ਮੈਂ ਵਿਆਹ ਕਰਾਉਣ ਜੋਗਾ ਤੇ ਕਹਿੰਦਾ ਨਾ ਹੀ ਹੁਣ ਮੈਂ ਵਿਆਹ ਕਰਾਉਣਾ। ਕਹਿੰਦਾ ਕਦੇ ਕਦੇ ਜੀ ਕਰਦਾ ਹੁੰਦਾ ਵੀ ਆਪਦੇ ਭਰਾ ਨਾਲ ਫੋਨ ਤੇ ਗੱਲ ਕਰਾਂ, ਆਪਦੇ ਪਿਓ ਨਾਲ ਫੋਨ ਤੇ ਗੱਲ ਕਰਾਂ। ਕਹਿੰਦਾ ਬਾਈ ਮੈਂ ਦੋ ਤਿੰਨ ਵਾਰੀ ਉਹਨਾਂ ਨੂੰ ਫੋਨ ਲਾਇਆ, ਉਹਨਾਂ ਨੇ ਮੇਰਾ ਫੋਨ ਨਹੀਂ ਕਦੇ ਚੱਕਿਆ। ਕਹਿੰਦਾ ਹੁਣ ਦੋ ਸਾਲ ਹੋ ਗਏ ਮੈਂ ਵੀ ਕਦੇ ਫੋਨ ਨਹੀਂ ਕੀਤਾ ਬਾਈ, ਉਹਨਾਂ ਨੇ ਤਾਂ ਕਰਨਾ ਹੀ ਕੀ ਆ। ਕਹਿੰਦਾ ਬਾਈ ਕਹਿੰਦਾ ਇਹ ਵੀਡੀਓ ਜ਼ਰੂਰ ਸ਼ੇਅਰ ਕਰੀ ਲੋਕਾਂ ਨਾਲ ਕਿ ਜਿਹੜੇ ਪਰਦੇਸੀ ਹੋ ਜਾਂਦੇ ਆ, ਪਰਦੇਸੀਆਂ ਨਾਲ ਕੁਝ ਕੁ ਮਾਂ ਪਿਓ ਵੀ ਮੋਹ ਤੋੜ ਲੈਂਦੇ ਆ ਤੇ ਕਈ ਭਰਾ ਵੀ ਮੋਹ ਪਿਆਰ ਤੋੜ ਲੈਂਦੇ ਆ, ਜੋ ਕਿ ਬਹੁਤ ਮਾੜੀ ਗੱਲ ਆ। ਇਸ ਭਰਾ ਵਰਗੇ ਹੋਰ ਵੀ ਪਤਾ ਨਹੀਂ ਕਿੰਨੇ ਕੁ ਭਰਾ ਹੋਣਗੇ ਜਿਨ੍ਹਾਂ ਨਾਲ ਘਰਦਿਆਂ ਨੇ ਠੱਗੀ ਮਾਰੀ, ਮਾਂ ਪਿਓ ਨੇ ਵੀ ਰੰਗ ਵਟਾ ਲਿਆ, ਭਰਾਵਾਂ ਨੇ ਵੀ ਰੰਗ ਵਟਾ ਲਿਆ। ਬਹੁਤ ਸਾਰੇ ਪਰਦੇਸੀ ਇਸ ਗੱਲ ਨੂੰ ਲੈ ਕੇ ਦੁਖੀ ਵੀ ਹੈਗੇ ਆ, ਜਿਹੜੇ ਸਾਰੀ ਉਮਰ ਮਿਹਨਤਾਂ ਕਰਦੇ ਰਹਿ ਗਏ ਤੇ ਜਦੋਂ ਮੁੜ ਕੇ ਘਰੇ ਆਏ ਤੇ ਘਰੋਂ ਧੱਕੇ ਵੱਜੇ, ਪੱਲੇ ਇੱਕ ਰੁਪਈਆ ਵੀ ਨਹੀਂ ਪਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਕੋਈ ਭਰਾ ਆਪਣੇ ਪਰਦੇਸੀ ਭਰਾ ਨਾਲ ਇਹੋ ਜਿਹਾ ਕੰਮ ਕਰ ਰਿਹਾ ਤਾਂ ਬਾਈ ਬਣ ਕੇ ਐਦਾਂ ਨਾ ਕਰੋ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਮਿਹਨਤਾਂ ਕਰਨੀਆਂ ਬਹੁਤ ਔਖੀਆਂ ਨੇ ਬਾਈ। ਤੇ ਕੋਈ ਭਰਾ ਤੁਹਾਡੇ ਤੇ ਯਕੀਨ ਕਰਕੇ ਤੁਹਾਨੂੰ ਉਧਰੋਂ ਪੈਸੇ ਭੇਜਦਾ ਤੇ ਉਹਨਾਂ ਦੇ ਪੈਸਿਆਂ ਦੀ ਗਲਤ ਵਰਤੋਂ ਨਾ ਕਰੋ, ਕਿਸੇ ਦਾ ਵਿਸ਼ਵਾਸਘਾਤ ਨਾ ਕਰੋ, ਕਿਉਂਕਿ ਭਰਾਵਾਂ ਦੇ ਖਾਧੇ ਪੈਸੇ, ਭਰਾਵਾਂ ਦੇ ਖਾਧੇ ਹੱਕ ਬਾਹਲਾ ਟਾਈਮ ਪਚਦੇ ਨਹੀਂ ਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।